ਸਤਨਾਮ ਸ੍ਰੀ ਵਾਇ ਗੁਰੂ ਸਾਹਿਬ ਜੀਓ ਸਤਨਾਮ ਸ੍ਰੀ ਵਾਇ ਗੁਰੂ ਸਾਹਿਬ ਜੀਓ ਜਉ ਜੀ ਸਾਹਿਬ ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰਗਾ ਗੁਰ ਪ੍ਰਸਾਦ ਜਪ आदो सच जुगा सच भी सच नान कोची भी सच सोचे सोच न हो वही जे सोची लकवार चुपे चुप न हो वही जे लाय राल तारा पुक्या पुकना उतरी जे बन्ना पुरी अपार से से अनपालक हो है ताई कन चले नाल किस्तियारा हुई है किरकुडे टुटे पाला ਹਉ ਕਮਰ ਜਾਏ ਚੱਲਣਾ ਨਾਨਕ ਲਿਖਿਆ ਨਾਲ ਹੁਕਮਿ ਹੋਵਨ ਕਾਰ ਹੁਕਮ ਨਾ ਕਿਆ ਜਾਈ ਹੁਕਮਿ ਓਮਨ ਜੀ ਹੁਕਮ ਮਿਲੈ ਵਡਿਆਈ ਹੁਕਮਿ ਉਤਾਮ ਦੀਚਾ ਓ ਕਮਾਲ ਕਰ ਸੁਖ ਪਾਈਆ ਏਕਨਾ ਹੁਕਮਿ ਬਖਸ਼ੀਸ਼ ਹਉਕਮਿ ਤਾ ਦਾਪਵਾਈਏ ਹੁਕਮਿ ਅੰਦਰਾ ਸਾਬ ਕੋ ਬਾਹਰ ਹੁਕਮ ਨਾ ਕੋਏ ਨਾਨਕ ਹੁਕਮਿ ਜੇ ਬੂਝੇ ਤਾ ਮੈਂ ਕੈ ਨਾ ਕੋਏ ਗਾਵੇ ਕੋ ਤਾਣੋ ਵੇ ਕਿਸੇ ਤਾਣਾ ਗਾਵੇ ਕੋ ਦਾਤ ਜਾਣੇ ਨਿਸ਼ਾਨ ਗਾਵੇ ਕੋ ਗੁਨਾਵਡਿਆਈਆਂ ਆਚਾਰ ਗਾਵੇ ਕੋ ਵਿਦਿਆਦਿਕਮ ਵਿਚਾਰ ਗਾਵੇ ਕੋ ਸਾਜ ਕਰੇ ਤਨ ਕੇ ਗਾਵੇ ਕੋ ਜੀ ਲੈ ਬਿਰਦੇ ਗਾਵੇ ਕੋ ਜਾਪੇ ਇਸੇ ਦੂਰਾ ਗਾਵੇ ਕੋ ਵੇ ਕੇ ਹਦਰਾ ਦੂਰਾ ਕਤਨਾ ਕਤੇ ਨਾ ਵੇ ਟੋਟਾ ਕਤ ਤਤ ਕਤੀ ਕੋਟੀ ਕੋਟ ਕੋਟਾ ਦਿੰਦਾ ਦਿਲ ਦੇ ਤੱਕ ਪਾਏ ਜੁਗਾ ਜਗੰਤਰ ਖਾਈ ਖਾਏ ਹੁਕਮੀ ਹੁਕਮ ਚਲਾਏ ਰਾਹੋ ਨਾਨਕ ਵਿਖੇ ਵੇ ਪਰਵਾਉ ਸਾਚਾ ਸਾਈ ਭੂ ਸਾਚਨਾਈ ਪੱਥਿ ਪਵ ਉਪਾਰ ਅੱਖ ਹੈ ਮੰਧ ਹੈ ਦੇਹ ਦੇ ਦੇਦਾਤ ਕਰੇ ਦਤਾਰ ਫਿਰਕੇ ਅਗੇ ਰੱਤੀਏ ਜਿਤ ਦੇਸੇ ਦਰਬਾਰ ਮੋਹ ਕੀ ਬੋਲਨ ਬੋਲੀਆ जि सुरे प्यार। अमृत वेला सच नो विचार। विचारु कर्मि वे कपडा नद्रिमुख दोरु नानक एवे ज सवा पि सच्या न जाये नो अप्यापरञ्जन सुय दिनसेयािन पाया मन नानक गावे गुणी निधान गावे सुने मन रखिए पा ਦੁਪਰਾਰ ਸੁਕਰ ਲੈ ਜਾਏ ਗੁਰਮਕਨਾਦੰ ਗੁਰਮਕਵੇਦੰ ਗੁਰਮਕਰਿਆਸ ਮਾਈ ਗੁਰੇਸਰ ਗੋਰਖ ਬਰਮਾ ਗੋਰਾ ਪਾਰਵਤੀ ਮਾਈ ਜੈ ਹੂ ਜਾਨਾ ਕਾਨਾਈ ਕੈਨਕਟ ਨਾ ਜਾਏ ਗੁਰਾ ਇਕ ਦੇਵੂ ਜਾਈ ਸਭ ਨਦੀਆਂ ਕਾ ਇਕੋ ਦਾਤਾ ਸੋਮੇ ਵਿਸਰਨਾ ਜਾਏ ਇਤਨਾ ਵਾਜੇ ਤਿਸ ਭਾਵਾ ਵਿਣ ਪਾਣ ਕੇ ਨਾ ਹੀ ਤਰੀ ਜੇ ਤਿਸ ਟੂ ਪਾਈ ਵਿਕਾ ਵਿਣ ਕਰਮ ਕੇ ਮਿਲ ਲਈ ਮਤ ਵਿਚ ਰਤਨ ਦੀਵਾਰ ਮਾਨਤਾ ਜੇ ਤੁਰ ਗੁਰ ਕੀ ਸਿੱਖ ਸੁਣੇ ਗੁਰਾਂ ਇਕ ਤੇ ਬੁਜਾਈ ਸਬਨਾ ਦੀ ਹੈ ਕਾ ਇੱਕੋ ਦਾਤਾ ਸੋ ਮੈਂ ਵਿਸਰਨਾ ਜਾਈ ਦੇ ਰੁਗਚਾਰੇ ਆ ਰਜਾ ਹੋਰ ਦਸੋਨੀ ਹੋਏ ਨਮਾ ਖੰਡਾ ਵਿੱਚ ਜਾਣੀਏ ਨਾਲ ਚੱਲੇ ਸਭ ਕੋ ਹੈ ਤੰਗਾ ਨਾਮ ਰਖਾਇ ਕੇ ਜਸ ਕੀ ਤਜਗ ਲੈ ਜੇ ਤਿਸਨ ਤਨਾਵਈ ਵਾਤਾਂ ਬਾਤ ਨ ਪੂਛੇ ਕੇ ਕੀਟਾਂ ਅੰਦਰ ਕੀਟਕਾਰ ਦੋਤੀ ਦੋਤਰੈ ਨਾਨਕਾ ਨਿਰਗੁਣ ਗੁਣ ਕਰੇ ਗੁਣਵੰਤਾ ਗੁਣ ਦੇ ਤਹਾ ਕੋਈ ਨ ਸੁਝੈ ਜੇ ਤਿਸ ਅਗੁਣ ਕੋਈ ਕਰੇ ਸੁਣੇ ਸਿਧ ਪੀਰ ਸੂਰਨਾਥ ਸੁਣੇ ਤਰਤ ਤਵਲ ਕਾਸਾ सुने दीप लो पताल सुने न सके काल नानक भगता सदा विकास सुने दुख पाप का नाश सुने ईश्वर ब्रह्मांदा सुने मुक्सलान मंदा सुने जोगा जुगत तन पेद सुने शास्त्र सिमृत वेद नानक भगता सदा विकास सुनिय दुःख पाप का नाश सुनिय सस्तोक ज्ञान सुनिय षटकायसना सुनिय पढ़ पढ़ पावे माना सुनिय लागे सेत्याना नानक भगता सदा वेगास सुनिय दुःख पाप का नाश सुनिय सरगुण के कहा सुनिय ऐसे कपीर पत सा सुनियन्दे पावे राव ਸੁਨਿਆ ਤੋ ਵੈਸਾ ਦਾਓ ਨਾਨਕ ਭਗਤਾ ਦਾ ਦੇਗਾ ਸੁਨਿਐ ਧੂ ਕਪਲ ਕਨਾਸਾ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹਿ ਪਿੱਛੇ ਪਛਤਾਏ ਤਾਲਰ ਕਲਮ ਨਾਲ ਲਿਖਨ ਹਾਰ ਮੰਨੇ ਕਬੇ ਕਰਨ ਵਿਚਾਰ ਇਸ ਨਾਮ ਨਿਰੰਗਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਸੂਰਤ ਹੋਵੇ ਮਨ ਬੁੱਧਾ ਮੰਨੇ ਸਗਲ ਪਉਣ ਕੀ ਸੂਦਾ ਮੰਨੇ ਮੂੰਹ ਛੋਟਾ ਨਾ ਖਾਏ ਮੰਨੇ ਜੰਮ ਕੇ ਸਾਥ ਨਾ ਜਾਏ ਸਾ ਨਾਮੋ ਨਰੰਤਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੇ ਮਾਰਕ ਠਾਕ ਨਾ ਪਾਏ ਮੰਨੇ ਪਾਤ ਸੇਵ ਪ੍ਰਗਟ ਜਾਏ ਮੰਨੇ ਮਾਗੋ ਨਾ ਚੱਲੇ ਪੰਤਾ ਮੰਨੇ ਤਰਸੇ ਤੇ ਸੰਬੰਧ ਐਸਾ ਨਾਮੋ ਨਰੰਤਨ ਹੋਏ ये कुमन जा मनकोएन् मन पा मुख मन्ने परवार सदार मन्ने तरे तारे गुरु सिका मन्ने नानक पावे नाप ये सना मो निरञ्जनमन मनकोए पञ्च प्रवण पञ्च प्रधान पावे दरगे मन ਪੰਜੈ ਸੋਇ ਦਰਜਾਨਾ ਪੰਚ ਕਾ ਗੁਰੇ ਕੋ ਤਿਆਨਾ ਜੇ ਕੋ ਕਹਿ ਕਰੇ ਵਿਚਾਰ ਕਰਤੇ ਕੇ ਕੰਨ ਨਾ ਸੁਮਾਰ ਤੋਲ ਤਰਮ ਤੇ ਆ ਕਾ ਪੂਤਾ ਸੋਗਤਾ ਪ੍ਰਗਿਆ ਜਨ ਸੂਤਾ ਜੇ ਕੋ 부ਝੇ ਹੋਵੇ ਤਿਆਰ ਤਵਲੇ ਉਪਰ ਕੇ ਤਾ ਪਾਰ ਕਰਤੀ ਹੋਰ ਪਰੇ ਹੋਰੋ ਰਤ ਤੇ ਪਾਰ ਕਲੇ ਕਮਜੋਰਾ ਜੀ ਜਾਤ ਰੰਗਾ ਕਿ ਨਾਮ ਸਵਨਾ ਲਿਖਿਆ ਬੁੜੀ ਕਲਾਮ ਇਹ ਲੇਖਾ ਲਿਖ ਜਾਣ ਕੋਇ ਲੇ ਕਾ ਲਿਖਿਆ ਕੇਤਾ ਹੋਇ ਕੇਤਾ ਤਾਨ ਸਵਾਲਿਆ ਰੂਪ ਕੀਤੀ ਦਾਤ ਜਾਣ ਕੋਣ ਕੂਤਾ गीता पसाह एक कवाऊतिथ ल कवन का विचार भार्या न जामा एक वार ज्यो तावे साइ परिकार सदा सला मत निरङ्कार असङ्ख्य जपा संख पा असङ्ख पूजा सं तप्ताओ असं ग्रन्थ मुखवेद पाठ अशङ्ख जोग मनर उदासो अशङ्ख भक्त विचार ਅਸੰਖ ਸਾਥੀ ਅਸੰਖ ਦਤਾਰ ਅਸੰਖ ਸੂਰਮ ਪਕਸਾਰ ਸੰਖ ਮੋਢਲੇ ਲਾਇ ਤਾਰ ਕੁਦਰਤ ਕਵਨ ਕਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੂ ਤਪਾਵੇ ਸਈ ਭੜੀਕਾਰ ਤੂ ਸਾਦਾ ਸ੍ਰਾਮਤਨ ਲੰਕਾਰ ਅਸੰਖਾ ਬੁਲਕੰਦ ਕੋਰ ਅਸੰਖ ਚੋਰ ਹਰਾਮ ਕੋਰਾ असंका मर कर जाय जोर शंका गलवट त्याका माये असंक पापी पापो कर जाहे असंकुडियार कूडे पेराय असंका मलेस मलपक खाय असंक नितका सिर कृपार नानक नीच कै विचार वारिया ना जामा एक जो तुदा पावे सारी परीकार तो सदा असलाम अतनंगकार शंख नाव शंख ताव गमा गमा शंखलो असंख कह तिरपारो अकरी नाम अकरी सला त्रिज्ञान गीत गुणगा अखरी लेखन बोलन बाणा अकरा सिर संयोग थाना जिने लेके तिसनाए जी फरमाए तिते पाए जेता केता तेता नाओ विणना वेना एकोताओ कुद्रत कवन का विचार वार्याना जाम एक वारा जो तुत पवे सई पलिकार तू सदा सलाम तन रंकार परियात पेर तंदे पाने तो ते उत्रस के मुत पलिती का पड़ोय दे साबुन लईय तो ए परिये मत पापा के संगा तो पे नामे के रंगा ਉੰਨੇ ਪਾਪੀ ਆਖਣਾਏ ਕਰ ਕਰ ਕਰਮਾਂ ਲੇਕ ਲੈ ਜਾਉ ਆਪੇ ਵੀ ਜਾਪੀ ਕਾਉ ਨਾਨਕ ਉਕਮਿ ਆਉਂ ਜਾਉ ਤੀਰਤਾ ਤਪ ਦਿਆਦਕ ਦਾਣਾ ਦੇਖੋ ਪਾਵੇ ਤਿਲਕਾ ਮਾਨ ਸੁਨਿਆ ਮਨ ਨੇ ਅਮਨ ਕੀਤਾ ਪਾਉ ਅੰਤਰਗਤ ਤੇਤ ਮਰਨਾਉ ਸਾਵਗੁਣ ਤੇਰੇ ਮੈਂ ਨਾਹੀ ਕੋਏ ਵਿਣਗੁਣ ਕੇਤੇ ਭਗਤ ਨਾ ਹੋਏ ਸੋ ਅਸਤੰਦ ਬਾਣੀ ਬਰਮਾਉ ਸਤ ਸਵਾਨ ਸਦਾ ਮਨ ਚਾਉ ਕਾਵਨ ਤੋਂ ਵੇਲਾ ਵਕਤ ਕਵਨ ਕਵਣ ਤਿਤ ਕਵਨ ਵਾਰ ਕਵਨ ਸੇ ਰੁਤਿ ਮਾਹੂ ਕਾਵਨ ਜਿਤੋ ਆਕਾਰ ਵੇਲ ਨ ਪਾਇਆ ਪੰਡਤੀ ਦੇਹ ਵੇਲੇ ਕੋ ਪੂਰਾਨਾ ਵਕਤ ਨ ਪਾਇਓ ਕਾទਿਆ ਦੇਲੇ ਤਨ ਲੈ ਕੋ ਪੂਰਾਨਾ ਤਿਤ ਵਾਰ ਨ ਜੋਗੀ ਜਾਣੇ ਰੁਤ ਮਾਉ ਨਾ ਕੋਈ ਜਾ ਕਟਤਾ ਸੇਟੀ ਕੋ ਸਾਢੇ ਆਪੇ ਢਾਨੇ ਸੋਈ ਕੀ ਕਰ ਆਖ ਕੇ ਸਲਾਈ ਕਿਉ ਵਰਨੀ ਕਿਉ ਜਾਣ ਆ ਨਾਨਕ ਕਾ ਕਨ ਸਭ ਕੋ ਆਕ ਇੱਕ ਦੋ ਇੱਕ ਸਿਆਣਾ ਵੱਡਾ ਸਵਟੇ ਨਾ ਇਹ ਕੀਤਾ ਜਾ ਕ ਹੋਵੇ ਨਾਨਕ ਦੇਖੂ ਆਪੋ ਜਾਣੇ ਅੱਗੇ ਗਿਆ ਨਾ ਸੋਹੇ ਪਤਾਲਾ ਪਤਾਲ ਲਤ ਗਾ ਸੰਗਾਸ ओड कोड कपाल ता के वेद कैन एक वात से सटा ना कैन कते बास लु एक तात लेखा ओए ता लिखिए लेखे ओए विनाश नानक वड्डा आकिए आपे जाने आप सलाई सलाए ति सुरत पाईया नदियां ते वाहा पावे सुंद ना जानी है सुंद सा सुल्तान गेरा से ती कीड़ी तोल ना होवे ਜੈ ਤੇ ਸਮਨ ਨ ਵਿਸਰੈ ਅੰਤ ਨ ਸਿਵਤਿ ਕੈ ਨਾਂਤੋ ਅੰਤ ਨ ਕਰਨੇ ਦੇ ਨਾਂਤੋ ਅੰਤ ਨ ਵੇਖਣ ਸੁਣਨਾ ਅੰਤ ਅੰਤ ਨ ਜਾਪੇ ਕਿਆ ਮਨ ਮੰਤ ਅੰਤ ਨ ਜਾਪੇ ਕੀਤਾ ਕਾਰ ਅੰਤ ਨ ਜਾਪੇ ਪਰਵਾਰ ਅੰਤ ਕਾਰਨ ਕੇ ਤੇ ਬਿਲਾਏ ਤਾਂ ਕੇ ਅੰਤ ਨ ਪਾਏ ਜਾਏ ਏਵੰਤ ਨ ਜਾਣੇ ਕੋਏ ਬੂਤਾ ਕਹੀਏ ਬੂਤਾ ਹੋਏ ਵੱਡਾ ਸਹਿ ਰੂਚਾਤਾ ਉੱਚੇ ਉਪਰ ਉਚਾਣਾ ਏਡਾ ਉਚਾਵੇ ਕੋਏ ਤੇ ਸੂਚੇ ਕੋ ਜਾਣੇ ਸੋਏ ਜਿਹੜਾ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾਤ ਬੂਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਨ ਲਾਣਾ ਤਮਾਏ ਕਿਤੇ ਮੰਗੇ ਜੋ ਦੁਪਾਰ ਕੀਤਿਆਂ ਗਣਤਨਾਈ ਵਿਚਾਰ ਕੀਤੇ ਕਪ ਟੁੱਟੇ ਵਿਕਾਰ ਕੀਤੇ ਲੈ ਲੈ ਮੁਕਰਪਾਏ ਤੇਤੇ ਮੁਰਕਾ ਖਾਈ ਕਾਇ ਕੀਤਿਆਂ ਦੂਖ ਪੂਖ ਸਦਮਾਰ ਇਹ ਵੀ ਦਾਤੇ ਰਿਧਾ ਤਾਰ ਬੰਦ ਖਲਾਸੀ ਪਾਣ ਹੋਏ ਉਹ ਰਾਖਾ ਸਾਕੇ ਕੋਇ ਜੇ ਕੋ ਕਾਇ ਕਣ ਪਾਏ ਉਦਾਨ ਜੇ ਤਿਉ ਮੁਖਾਏ ਆਪੇ ਜਾਣੇ ਆਪੇ ਦੇਹ ਆ ਕਿਸੇ ਵੀ ਕਹੀ ਕੇ ਜਿਸ ਨੂੰ ਬਖਸ਼ੇ ਸਿਪਸਲਾ ਨਾਨਕ ਪਾਸਾਈ ਪਾਸਾਓ ਅਮੁੱਲ ਗੁਣਾ ਮੂਲ ਵਪਾਰ ਅਮੁੱਲ ਵਪਾਰ ਅਮੁੱਲ ਪੰਡਾਰ ਅਮੁੱਲਾਵੇ ਮੂਲ ਲੈ ਜਾਹੇ ਅਮੁੱਲ ਪੈ ਅਮੁੱਲਾ ਸਮਾਹੇ ਅਮੂਲ ਧਰਮ ਮੂਲ ਦੀਵਾਨ ਅਮੂਲ ਤੁਲਾ ਮੂਲ ਪਰਵਾਨ ਅਮੂਲ ਬਖਸ਼ੀਸ਼ ਅਮੂਲ ਨਿਸ਼ਾਨ ਅਮੂਲ ਕਰਮ ਅਮੂਲ ਫੁਰਮਾਨ ਅਮੂਲ ਮੂਲ ਆਖਿਆ ਨਾ ਜਾਏ ਆਖਾ ਕਰੇ ਲਿਵ ਲਾਏ ਅਕੇ ਵੇਦ ਪਾਠ ਪੁਰਾਨ ਅਕੇ ਪੜੇ ਕਰੇ ਵਿਖਿਆਨ ਅਕੇ ਬ੍ਰਹਮ ਅਕੇ ਨਿੰਦਾ आखे गोपिते गोविंद आखे सराखे सिर आके बूतो आखे दानो आके दे आखे सुरना रमन जन सेवा आखे आखन पाए कत कह के उठ उठ जाए ते किते और करे तो आखना सके कहीं के ਦੇਵੜਾ ਪਾਵੇ ਤੇਵੜੋਏ ਨਾਨਕ ਜਾਣ ਸੱਚਾ ਸੋਏ ਦੇਖੋ ਆਕੇ ਬੋਲ ਗਾਢ ਤਾਲ ਕੇ ਸਿਰਗਵਾਰਾ ਗਵਾਰਾ ਸੋਧਰ ਕੇ ਆਸੂ ਕਰਕੇ ਹਾ ਜਿਤ ਵੇ ਸਰਸਮਾਲਾ ਵਾਟੇ ਨਾ ਗਣਿਕ ਸੰਕਾ ਕੇਤੇ ਵਵਨ ਹਾਰੇ ਕੇਤੇ ਰਾਜਪਰੀ ਸਭ ਕਹੀਐ ਨਾ ਕੇਤੇ ਗਵਨ ਹਾਰੇ ਗਾਵੇ ਤਉ ਨੋਂ ਪਾਣ ਪਾਣੀ ਬੇ ਸੰਤਰ ਗਾਵੇ ਰਾਜਾ ਤਰਮ ਦੁਆਰੇ ਗਾਵੇ ਤਿਤ ਗੁਗਤ ਲਿਖ ਜਾਣ ਲਿਖ ਲਿਖ ਤਰਮ ਵਿਚਾਰੇ ਗਾਵੇ ਸਰ ਬ੍ਰਹਮਾ ਦੇਵੀ ਸੁਣ ਸਦਾ ਸਵਾਰੇ ਗਾਵੇ ਇੰਦਰਾਦਤਨ ਬੇਟੇ ਦੇਵਤੇ ਅੰਦਰ ਨਾਲੇ ਗਾਵੇ ਸੀਤਾ ਸਮਾਧੀ ਅੰਤਰਾ ਗਾਉਣ ਸਾਥ ਵਿਚਾਰੇ गावना जाते साथी संतोषी गावे वीर करारे गवन पंडित परन रखीशरा युगद्वेता नाल गावे मोनिया मनमोहना सुरगा मच प्याले गवन रत्न उपाए तेरे 83 रत नाल गावे जोर मा गावे कानी चारे गावे कंड मंडल वर पंडा कर कर, कर के तारे सह तुद गावे जो तुद पावना रते तेरे पवित्र साले और के ते गावना मैं चितनावना ਨਾਨਕਿਆ ਵਿਚਾਰੇ ਸੋਈ ਸੋਈ ਸੜਾ ਸਸਾਈ ਰੂ ਸੱਤ ਸੱਤੀ ਨਾਈ ਭੀਓ ਸਿ ਜਾਣ ਨਾ ਜਸੀ ਰਤਨਾ ਜਿਨ ਰਚਾਈ ਰੰਗੇ ਰੰਗੇ ਪਾਤੀ ਕਰ ਕਰ ਦਿਲ ਸੇ ਮਾਇਆ ਜਿਨਉ ਪਾਈ ਕਰ ਕਰ ਵੇਖੇ ਕਿ ਤਾਪਣਾ ਜਿਵ ਤਿਸ ਦਿਗ ਡਿਆਈ ਜੋਤੀ ਸਪਾਦੇ ਸੋਈ ਕਰਸੀ ਹੁਕਮ ਨਾ ਕਰਨਾ ਜਾਏ ਸੋ ਪਾਸੋ ਸਬਸੈ ਬੋ ਨਾਨਕ ਰੈ ਨਰਜਾਈ ਮੁੰਦਸ ਕੋ ਕੋ ਸਰਮ ਪੱਟੋ ਲੀ ਟਾਂਕੀ ਕਰੈ ਬਿਪੂਤ ਕਿੰਤਾ ਕਾਲ ਤਵਾਰੀ ਕਾਇਆ ਜੁਕਤੋ ਡੰਡਾ ਪਰਤੀਤਾ ਆਏ ਪੰਤੇ ਸਗ ਜਮਾਤੇ ਮਨ ਜੀਤੇ ਰਗ ਦੀਤ ਅਦੇਸ ਤਿਸ ਅਦੇਸ ਆਦ ਨੀਲਨ ਤਨਾਤ ਜਗ ਜਗ ਇਕ ਵੇਸਾ बहुत ज्ञान दया भंडार कट कट वाचे नाथ आप नाथ नाती सब जाकी रिश्तेदारा सादा संजोग जो तो कर चलावा लेके आवे पाग आदेश तिस आदेश आदनी लनत जुग जुगे को वैसा ਏ ਕਾ ਮਾ ਇਹ ਜੁਗਤ ਵਿਆਹੀ ਤਿਨ ਤੇਲੇ ਪਰਮਾਨ ਇੱਕ ਸੰਸਾਰੀ ਇੱਕ ਪੰਡਾਰੀ ਇੱਕ ਲਾਇ دیਵਾਨ ਜਿਉ ਤਿਸ 파ਰਚਿ ਚਿ ਵੇ ਚਲਾਵੇ ਜਿ ਹੋਵੇ ਪਰਮਾਨ ਹੋਵੇ ਤੇ ਉਹ ਨਾਨਕ ਨਾਰੈ ਬੁਤਾ ਇਹ ਵਿਡਾਨ ades tis ades ਆਧਨੀ ਲਾਤ ਨਾਤ ਜੁਗ ਜੁਗ ਕੋ ਵੈਸਾ ਆਸਨ ਲੋਏ ਲੋਏ ਪੰਡਾਰ ਜੋ ਕਿਸ ਪਾਇਆ ਸੋ ਏ ਕਾ ਵਾਰ ਕਰ ਕਰ ਵੇਖੇ ਸਿਰ ਜਨਾਰ ਨਾਨਕ ਸਾਚੇ ਕੀ ਸਾਚੀ ਕਾਰਾ ਅਦੇਸ ਤੇ ਅਦੇਸ ਆਦ ਨੀਲਨਤ ਨਾਤ ਜਗਤ ਗਏ ਕੋ ਵੇਸ ਇਕੋ ਜੀਵ ਲਖੋਏ ਲਖੋਏ ਲਖਵੀ ਤਾ ਲਾਖ ਲਖ ਗੇੜਾ ਕੀਏ ਕੋ ਨਾਮ ਜਗਦੀਸ ਇਤਰਾ ਪਤ ਪੌੜੀਆਂ ਚੜੇ ਹੋਏ ਕੀਸ ਸੁਣ ਗੱਲਾਂ तास ਕੀ ਕੀਟਾਈ ਰੀਸਾ ਨਾਨਕ ਨ ਤਰੀ ਪਾਈਏ ਕੂੜੀ ਕੂੜੇ ਦੀਸ ਅਕੰਜੋਰ ਚੁਪੇ ਨਾ ਜੋਰ ਜੋ ਨਾਮ ਗੰਦੇ ਨਾ ਜੋਰ ਜੋ ਨਾ ਜੀਵਨ ਮਰਨ ਨਾ ਜੋਰਾ राजमाल सूर जो न सुती ज्ञान विचारुगति षु संसार जिर सोये नानीचनकोय रा वार पवन पाणि अग्नि पताला विरति तर्शवि जी जुगत के तिनके नाम कनन्ता ਕਰਮੀ ਕਰਮਿਆੇ ਬਿਟਾਰ ਸੱਚਾ ਸੱਚਾ ਦਰਬਾਰ ਤੇ ਤਸੋਨਾ ਪੰਚ ਪਰਵਾਣਾ ਨਦਰੇ ਕਰਮਾ ਪਾਵੇ ਨਿਸ਼ਾਨ ਕਾਚ ਪਟਾਇਓ ਤੇ ਪਾਏ ਨਾਨਕ ਜਿਆ ਦਾ ਪੇਡਾਈ ਧਰਮਖੰਡ ਕਾਇਓ ਤਰਮ ਗਿਆਨਖੰਡ ਕਾ ਤੋ ਕਰਮਾ केते पावन पानी वे संतर केते कान मेंच केते ब्रह्म कट कड़े रूप रंग के वैसा केतिया कर्म भूमि मेर कित कित तू उपदेश केते इंद्र तंत्र सुर केते केते, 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 केते मंडला तेसा ਕੇਤੇ ਸੇ ਤਉ ਤਾ ਨਾਤ ਕੇਤੇ ਕਤੇ ਦੇਵੀ ਰੇਸ ਕਤੇ ਦੇਵਦਨ ਮਨ ਕੇਤੇ ਕਤੇ ਰਤਨ ਸਮੁੰਦਾ ਕੇਤਿਆ ਖਾਣੀ ਤੇ ਤੀਆਂ ਬਾਣੀ ਕੇਤੇ ਪਾਤ ਨਰੰਦ ਕੇਤਿਆ ਸੁਤੀ ਸਿਰ ਕਾ ਕੇਤੇ ਨਾਨਕੰਤ ਨੰਤਾਂ ਗਿਆਨ ਕੰਡ ਮੈਂ ਗਿਆਨ ਪ੍ਰਚੰਡਾ ਕੇਤੇ ਨਾਦ ਬਨੋਦ ਕੋਟ ਨੰਦਾ ਸਰਵ ਕੰਡ ਕੀ ਬਾਣੀ ਰੂਪਾ ਚਿੱਤੇ ਕਾੜਕ ਚੜਿਏ ਭੂਤਨੂਪ ਤਾ ਕੇ ਗੱਲਾਂ ਕਤਿਆ ਨਾ ਜਾਏ ਜੇ ਕੋ ਕੈ ਪਿੱਛੇ ਫਸਟਾਏ ਤਿੱਤੇ ਕੜਿਏ ਸੁਤ ਮਤਮਨ ਬੁੱਧ ਤਿੱਤੇ ਕੜਿਏ ਸੂਰਾ ਸਿੱਧਾ ਕੀ ਸੁਦਾਂ ਕਰਮ ਕੰਡ ਕੀ ਬਾਣੀ ਜੋਰ ਚਿੱਤੇ ਉਨ ਨ ਕੋ ਯੋਰਾ ਇਤੇ ਜੋਤਿ ਮਹਾਂ ਬਲ ਸੂਰਾ ਕਿਨ ਮੇਂ ਰਾਮ ਰਿਆ ਭਰਪੂਰਾ ਤਿਤੈ ਸੀਤੋ ਸਿਤਾ ਮਹਿ ਮਮਾਏ ਤਾਂ ਕੇ ਰੂਪਨਾ ਕਤਨੇ ਜਾਏ ਨਾ ਮਰੇ ਨਾ ਟੱਗੇ ਜਾਏ ਜਿਨ ਕੇ ਰਾਮ ਵਸੇ ਮਨ ਮਾਏ ਤਿੱਤੇ ਭਗਤ ਵਸੇ ਕੇ ਲੋ ਕਰੇ ਅਨੰਦ ਸਤ ਮਨ ਸੋਏ ਸਤਕੰਡ ਵਸੇ ਨਿਰੰਕਾਰ ਕਰ ਕਰ ਵੇਤੇ ਨਤਰ ਨਿਹਾਲਾ ਤੇਤੇ ਕੰਡਾ ਮੰਡਲਾ ਵਰ ਭੰਡਾ ਦੇ ਕੋ ਕਟੇ ਤਾੰਤ ਨੰਤ ਤਿਤੇ ਲੂ ਲੂ ਆਕਾਰ ਜਿਵ ਜਿਵ ਕਮ ਹਤਿ ਰਤਿਵ ਕਾਰ ਵੇਖ ਵਿਖਸ ਕਰ ਵਿਚਾਰ ਨਾਨਕ ਕਤਨਾ ਕਰਦਾ ਸਾਰ ਜਤ ਪਾਰਾ ਫਿਰ ਦਸਨਿਆਰ ਅਨਮਤ ਵੇਦ ਅਤਿਆਰ पौखलागन तत्तौ पांडा पौ अमृत तित् डाल कडिय सबदो सचिटक साला जिनको नदर कर्म तिनकार नानक नदरि नदर न्याल सलोका पवन पुरु पाणि पिता माता तर्त माता दिसरात दोइ दाइ दे केले सगल जगता ਚੰਗੀਆਂ ਬੁਰਾਈਆਂ ਵਾਚੇ ਕਰਮਾ ਦੂਰਾ ਕਰਮੀ ਆਪੋ ਆਪਣੀ ਕੇ ਨੜੇ ਕੇ ਦੂਰ ਜਿਨਨੀ ਨਾਮ ਧਿਆਇ ਆਗੇ ਮਛਕਤ ਕਾਲਾ ਨਾਨਕ ਤੇ ਮੁਕ ਉਜਲੇ ਕੇਤੀ ਛੁੱਟੀ ਨਾਲ ਜਿਨਨੀ ਨਾਮ ਧਿਆਇ ਆਗੇ ਮਛਕਤ ਕਾਲਾ ਨਾਨਕ ਤੇ ਮੁਕ ਉਜਲੇ ਕੇਤੀ ਛੁੱਟੀ ਨਾਲਾ ਜਿੰਨੇ ਨਾਮ ਧਿਆਇਆ ਗਏ ਮਿਸਕਤੇ ਕਾਲਾ ਨਾਨਕ ਤੇ ਮੁਕ ਉਜਲੇ ਕੇਤੀ ਛੁੱਟੀ ਨਾਲ ਵਾਏ ਗੁਰਜੀ ਕਾ ਖਾਲਸਾ ਵਾਏ ਗੁਰਜੀ ਕੀ ਫਤਿਹ